ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਮਾਝੇ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਸੂਰਬੀਰਾਂ ਦੀ ਧਰਤੀ, ਯੋਧਿਆਂ ਦੀ ਧਰਤੀ ਹੈ। ਇਸ ਦੇ ਵਿੱਚ ਜੇ ਆਪਾਂ ਗੱਲ ਕਰੀਏ ਮਾੜੀ ਕੰਬੋਕੇ ਦੀ, ਤੇ ਮੱਸੇ ਦੇ ਸਿਰ ਲਾਹੁਣ ਵਾਲਿਆਂ ਦੇ ਵਿੱਚ ਬਾਬਾ ਸੁੱਖਾ ਸਿੰਘ ਜੀ, ਤਿੰਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਔਰ ਜੇ ਸੁਰ ਸਿੰਘ ਪਿੰਡ ਵੱਲੇ ਜਾਣੀਏ, ਭਾਈ ਬਿਧੀ ਚੰਦ ਜੀ ਕਿਸ ਤਰ੍ਹਾਂ ਦਾ ਜੀਵਨ ਸੀ ਤੇ ਸਤਿਗੁਰੂ ਦੀ ਕਿਰਪਾ ਹੋਈ ਔਰ ਕਿਰਪਾ ਦੇ ਨਾਲ ਆਪ ਜੀ ਸੂਰਬੀਰ ਬਲੀ ਯੋਧੇ ਬਣੇ ਔਰ ਲਾਹੌਰ ਤੋਂ ਸਤਿਗੁਰੂ ਦੇ ਘੋੜੇ ਲਿਆ ਕੇ ਸਤਿਗੁਰੂ ਨੂੰ ਭਾਈ ਕੀ ਡਰੌਲੀ ਆ ਕੇ ਭੇਟ ਕੀਤੇ। ਔਰ ਦੁਸ਼ਾਲੇ ਜਿਹੜੇ ਕਿ ਪੱਟੀ ਦੇ ਨਵਾਬ ਨੇ ਖੋਹੇ ਸੀ, ਉਹ ਦੁਸ਼ਾਲੇ ਕਿਸ ਤਰੀਕੇ ਦੇ ਨਾਲ ਪਿਆਰਿਓ ਭੇਸ ਧਾਰ ਕੇ ਦੁਸ਼ਾਲੇ ਲਿਜਾ ਕੇ ਮਗਰ ਮੁਗਲਾਂ ਦੀ ਫੌਜ ਲੱਗੀ ਹੋਵੇ, ਬਲਦੇ ਭੱਠ ਦੇ ਵਿੱਚ ਵੜ ਜਾਏ। ਸਤਿਗੁਰੂ ਦੀ ਕਿਰਪਾ ਹੀ ਹੈ, ਅੱਜ ਭੱਠ ਮੌਜੂਦ ਹੈ ਕਿ ਕਿਸ ਤਰ੍ਹਾਂ ਉੱਥੋਂ ਨਿਕਲ ਕੇ ਉਹ ਦੁਸ਼ਾਲੇ ਜਿਹੜੇ ਸੀ ਗੁਰੂ ਦਰ ਦੇ ਗੁਰੂ ਦਰ ਤੇ ਪਹੁੰਚਾਏ। ਔਰ ਇਸੇ ਤਰ੍ਹਾਂ ਹੀ ਪਿਆਰਿਓ, ਨਗਰ ਹੈ ਮਾੜੀ ਮੇਘਾ। ਮਾੜੀ ਮੇਘੇ ਨਗਰ ਦੇ ਇੱਕ ਮਹਾਨ ਸੂਰਬੀਰ ਯੋਧੇ ਹੋਏ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਉੱਤੇ। ਆਪ ਮਹਾਨ ਕਾਰੀਗਰ ਸਨ, ਆਪਣੇ ਹੱਥੀਂ ਸ਼ਸਤਰ ਤਿਆਰ ਕਰਦੇ ਸਨ ਔਰ ਸ਼ਸਤਰ ਤਿਆਰ ਕਰਕੇ ਸਿੰਘਾਂ ਨੂੰ ਸਪਲਾਈ ਕਰਦੇ ਸਨ ਪਿਆਰਿਓ। ਔਰ ਉਹ ਸ਼ਸਤਰ ਜਿਹੜੇ ਸੀ, ਇੱਕ ਸਮਾਂ ਐਸਾ ਆਇਆ, ਆਪ ਜੀ ਨੇ ਖੰਡਾ ਬਾਟਾ ਤਿਆਰ ਕੀਤਾ, ਪੰਜ ਚੱਕਰ ਤਿਆਰ ਕੀਤੇ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਅਨੰਦਪੁਰ ਸਾਹਿਬ ਲੈ ਕੇ ਪਹੁੰਚੇ ਤੇ ਗੁਰੂ ਸਾਹਿਬ ਨੇ ਬੜੇ ਪਿਆਰ ਨਾਲ ਕਿਹਾ, ਸੁੱਖੂ ਬਾਡੀ ਜੀ, ਆਪ ਜੀ ਨੇ ਬਹੁਤ ਮਹਾਨ ਕੰਮ ਕੀਤਾ ਹੈ। ਆਪ ਜੀ ਨੇ ਮਾੜੀ ਮੇਘੇ ਨਗਰ ਦਾ ਨਾਮ ਬਹੁਤ ਉੱਚਾ ਕੀਤਾ ਹੈ। ਸੋ ਆਪ ਜੀ ਨੇ ਸ਼ਸਤਰ ਜਿਹੜੇ ਲਿਆ ਕਰਕੇ ਭੇਟਾ ਕੀਤੇ ਨੇ, ਇਹ ਸ਼ਸਤਰਾਂ ਦੇ ਸਦਾ ਹੀ ਸੰਗਤ ਦਰਸ਼ਨ ਕਰਿਆ ਕਰੇਗੀ ਔਰ ਵੱਡਾ ਮਾਣ ਸਤਿਕਾਰ ਮਿਲੇਗਾ। ਪਿਆਰਿਓ, ਜੇ ਆਪਾਂ ਪੂਰਨ ਇਤਿਹਾਸ ਮਾਝੇ ਦੀ ਧਰਤੀ ਦਾ ਜਾਣੀਏ ਤੇ ਪਿੰਡ ਪੂਹਲੇ, ਜੋ ਕਿ ਭਿੱਖੀਵਿੰਡ ਦੇ ਨਾਲ ਨੇ, 25 ਸਾਲ ਦੀ ਉਮਰ ਦੇ ਵਿੱਚ ਨੌਜਵਾਨ ਭਾਈ ਤਾਰਾ ਸਿੰਘ, ਤਾਰੂ ਸਿੰਘ ਜੀ, ਜਿਨ੍ਹਾਂ ਨੇ ਆਪਣਾ ਸਿੱਖੀ ਸਿਦਕ ਵਾਸਤੇ ਖੋਪਰ ਲੁਹਾ ਲਿਆ ਔਰ ਸਿੱਖਾਂ ਦੀਆਂ ਸੇਵਾਵਾਂ ਨਿਰੰਤਰ ਜਾਰੀ ਰੱਖੀਆਂ ਸਨ, ਅੰਤ ਨੂੰ ਲਾਹੌਰ ਦੇ ਵਿੱਚ ਸ਼ਹੀਦੀ ਪਾ ਗਏ ਸੀ। ਔਰ ਇਸ ਦੇ ਨਜ਼ਦੀਕ ਹੀ ਆ ਜਾਈਏ, ਨਗਰ ਪਿੰਡ ਪਹੂਵਿੰਡ, ਜੋ ਕਿ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਬੜੀਆਂ ਵੱਡੀਆਂ ਮੱਲਾਂ ਮਾਰੀਆਂ, ਗੁਰਬਾਣੀ ਦੇ ਲਿਖਾਰੀ ਵੀ ਰਹੇ, ਹਰਿਮੰਦਰ ਸਾਹਿਬ ਦੀ ਰੱਖਿਆ ਵਾਸਤੇ ਆਪ ਜੀ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਔਰ ਇਸੇ ਤਰ੍ਹਾਂ ਹੀ ਪਿਆਰਿਓ, ਦੂਜੇ ਬੰਨੇ ਆ ਜਾਈਏ ਵਾਂ, ਬਾਬਾ ਤਾਰਾ ਸਿੰਘ ਜੀ ਡੱਲਵਾਂ ਵਾਲੇ, ਜਿਨ੍ਹਾਂ ਨੇ ਉਸ ਵੇਲੇ ਦੀ ਸਮੇਂ ਦੀ ਹਕੂਮਤ ਨੂੰ ਵਖਤ ਪਾ ਛੱਡਿਆ ਔਰ ਕੁਰਬਾਨੀਆਂ ਦੇ ਕੇ ਸਿੱਖੀ ਕਾਇਮ ਕੀਤੀ। ਸ਼ਹੀਦਾਂ ਦੀ ਮਿਸਲ ਦੇ ਵਿੱਚ, ਸ਼ਹੀਦਾਂ ਦੀ ਵੀ ਕਤਾਰ ਦੇ ਵਿੱਚ ਆਪ ਸ਼ਾਮਲ ਹੋ ਗਏ। ਕਹਿਣ ਦਾ ਭਾਵ ਇਤਿਹਾਸ ਲੰਬੇਰਾ ਹੋ ਜਾਵੇਗਾ, ਕਿਉਂਕਿ ਇਹ ਸਾਰੀ ਹੀ ਧਰਤੀ ਪਿਆਰਿਓ ਸ਼ਹੀਦਾਂ ਦੀ ਹੈ। ਬਾਬਾ ਸੁੱਖੂ ਬਾਡੀ ਜੀ ਜਦੋਂ ਸ਼ਸਤਰ ਲੈ ਕੇ ਗੁਰੂ ਘਰ ਵਿਖੇ ਗਏ, ਗੁਰੂ ਸਾਹਿਬ ਨੇ ਮਾਣ ਸਤਿਕਾਰ ਦਿੱਤਾ ਔਰ 1699 ਦੀ ਵਿਸਾਖੀ ਵਾਲੇ ਦਿਨ ਪਿਆਰਿਓ, ਜੋ ਖੰਡਾ ਬਾਬਾ ਸੁੱਖੂ ਬਾਡੀ ਨੇ ਆਪਣੇ ਹੱਥੀਂ ਤਿਆਰ ਕੀਤਾ ਸੀ, ਉਸ ਦੇ ਨਾਲ ਅੰਮ੍ਰਿਤ ਤਿਆਰ ਕੀਤਾ ਗਿਆ ਔਰ ਅੰਮ੍ਰਿਤ ਦਾ ਬਾਟਾ ਜਦੋਂ ਤਿਆਰ ਹੋਇਆ ਭਾਈ, ਪੰਜਾਂ ਪਿਆਰਿਆਂ ਤੋਂ ਬਾਅਦ ਸੰਗਤਾਂ ਨੂੰ ਛਕਾਇਆ। ਉਸ ਦੇ ਵਿੱਚ ਹੀ ਬਾਬਾ ਸੁੱਖੂ ਬਾਡੀ ਜੀ ਨੇ ਅੰਮ੍ਰਿਤ ਛਕਿਆ ਔਰ ਸਤਿਗੁਰਾਂ ਨੇ ਉਸ ਦਾ ਨਾਮ ਬਾਬਾ ਸੁੱਖਾ ਸਿੰਘ ਜੀ ਰੱਖਿਆ। ਪਿਆਰਿਓ, ਇੱਥੇ ਮੈਂ ਆਪ ਜੀ ਦੇ ਨਾਲ ਇਹ ਵੀ ਬਚਨ ਸਾਂਝੇ ਕਰ ਦੇਵਾਂ ਕਿ ਸਾਰੀਆਂ ਹੀ ਕੌਮਾਂ ਆਪਣੇ ਬੱਚਿਆਂ ਦੇ ਨਾਮ ਰੱਖਦੀਆਂ ਨੇ, ਆਪਣੇ ਬੱਚਿਆਂ ਨੂੰ ਆਪਣੇ ਰੱਖੇ ਨਾਮ ਨਾਲ ਪੁਕਾਰਦੀਆਂ ਨੇ, ਪਰ ਵਾਰੇ ਵਾਰੇ ਜਾਈਏ ਸਾਡੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ, ਜਿਨ੍ਹਾਂ ਨੇ ਸਾਡਾ ਅੱਧਾ ਨਾਮ ਪਹਿਲਾਂ ਹੀ ਬਖਸ਼ਿਸ਼ ਕੀਤਾ ਹੈ। ਸਿੰਘਾਂ ਦੇ ਮਗਰ ਸਿੰਘ ਨਾਮ ਲਗਾਇਆ ਔਰ ਸਿੰਘ ਨਾਮ ਹੈ ਸ਼ੇਰ ਦਾ। ਔਰ ਸ਼ੇਰ ਪਿਆਰਿਓ ਕਦੇ ਵੀ ਕਿਸੇ ਦਾ ਗੁਲਾਮ ਨਹੀਂ ਬਣਦਾ। ਸ਼ੇਰ ਗੁਲਾਮੀ ਬਰਦਾਸ਼ਤ ਨਹੀਂ ਕਰਦਾ। ਸ਼ੇਰ ਸ਼ਿਕਾਰ ਕਰਕੇ ਛਕਦਾ ਹੈ। ਸ਼ੇਰ ਕਦੇ ਵੀ ਕਿਸੇ ਧੋਖੇ ਵਿੱਚ ਨਹੀਂ ਆਉਂਦਾ, ਆਪਣੀ ਵਾਹ ਲੱਗੀ ਤੇ ਸੂਰਬੀਰਾਂ ਵਾਲੇ ਕੰਮ ਕਰਦਾ ਹੈ। ਦੂਜੇ ਬੰਨੇ ਬੀਬੀਆਂ ਨੂੰ ਨਾਮ ਦਿੱਤਾ ਕੌਰ ਦਾ। ਅੱਧਾ ਨਾਮ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ, ਪਰ ਮੁਆਫ ਕਰਨਾ ਪਿਆਰਿਓ, ਅੱਜ ਕੱਲ੍ਹ ਨਾਂ ਤੇ ਕੋਈ ਸਿੰਘ ਦੇ ਨਾਮ ਨਾਲ ਬੁਲਾਉਂਦਾ, ਅੱਧਾ ਨਾਮ ਪਹਿਲਾ ਲੈਂਦੇ ਨੇ, ਪਿਛਲਾ ਨਾਮ ਛੱਡ ਦਿੰਦੇ ਨੇ। ਔਰ ਕੌਰ ਪਿਆਰਿਓ ਇੱਕ ਐਸਾ ਪੰਛੀ ਹੈ, ਜਿਸ ਵੇਲੇ ਸ਼ੇਰ ਸ਼ਿਕਾਰ ਕਰਕੇ ਸੌਂ ਜਾਂਦਾ ਹੈ ਮੂੰਹ ਅੱਡ ਕੇ, ਉਹਦੇ ਮੂੰਹ ਦੇ ਵਿੱਚ ਜੋ ਸ਼ਿਕਾਰ ਦਾ ਮਾਸ, ਉਸ ਨੂੰ ਉਹ ਖਿੱਚ ਕੇ ਖਾਂਦਾ ਹੈ। ਕਹਿਣ ਦਾ ਭਾਵ ਕਿ ਉਹ ਵੀ ਇੱਕ ਦਲੇਰ ਤੇ ਫੁਰਤੀਲਾ ਜੰਗਜੂ ਯੋਧਾ ਹੈ। ਇਸੇ ਕਰਕੇ ਹੀ ਸਾਡੇ ਸਿੱਖ ਇਤਿਹਾਸ ਦੇ ਵਿੱਚ ਜਿਤਨੀਆਂ ਵੀ ਬੀਬੀਆਂ ਸਿੱਖ ਇਤਿਹਾਸ ਦੇ ਵਿੱਚ ਹਨ, ਗਿਣਤੀ ਕਰਨ ਲੱਗੀਏ ਬੜਾ ਲੰਮਾ ਸਮਾਂ ਲੱਗੇਗਾ, ਸਾਰੀਆਂ ਬਹਾਦਰੀ ਦੇ ਨਾਲ ਕੁਰਬਾਨੀ ਕਰਦੀਆਂ ਰਹੀਆਂ ਔਰ ਸਿੱਖ ਸਰਦਾਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੌਮ ਦੀ ਸੇਵਾ ਕਰਦੀਆਂ ਰਹੀਆਂ, ਕਿਉਂਕਿ ਸਾਡੇ ਸਤਿਗੁਰਾਂ ਨੇ ਜੈਕਾਰਾ ਹੀ ਐਸਾ ਬਖਸ਼ਿਸ਼ ਕੀਤਾ ਹੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਜਦੋਂ ਜੈਕਾਰਾ ਗੱਜਦਾ ਹੈ ਪਿਆਰਿਓ, ਜੋਸ਼ ਦੇ ਵਿੱਚ ਸੰਗਤਾਂ ਭਰ ਜਾਂਦੀਆਂ ਨੇ। ਔਰ ਜੋਸ਼ ਦੇ ਵਿੱਚ ਆ ਕੇ ਫਿਰ ਜਦੋਂ ਸੂਰਬੀਰ ਜੰਗ ਦੇ ਵਿੱਚ ਲੜਦੇ ਸੀ ਤੇ ਪਿਆਰਿਓ, ਸਾਰੀ ਸਾਰੀ ਦਿਹਾੜੀ ਉਹ ਜੰਗ ਯੁੱਧ ਦੇ ਵਿੱਚ ਲੜਦੇ ਲੜਦੇ ਅਖੀਰ ਸ਼ਾਮਾਂ ਤੱਕ ਜਦੋਂ ਫੱਟਾਂ ਦੇ ਨਾਲ ਗੰਭੀਰ ਜ਼ਖਮੀ ਹੋ ਜਾਣਾ, ਤੇ ਉਸ ਵੇਲੇ ਕੀ ਹੁੰਦਾ ਸੀ ਕਿ ਸਾਡੇ ਸਾਰੇ ਬਰਤਨ ਪਿਆਰਿਓ ਲੋਹੇ ਦੇ ਹੁੰਦੇ ਸੀ। ਲੋਹੇ ਦੇ ਕੜਾਹੀ, ਲੋਹੇ ਦਾ ਖੁਰਪਾ, ਦੇਸੀ ਘਿਓ ਔਰ ਉਹਦੇ ਵਿੱਚ ਤਰਭਾਵਲ ਦਾ ਕੜਾਹ ਪ੍ਰਸ਼ਾਦ ਤਿਆਰ ਕਰਨਾ ਔਰ ਸਿੱਖਾਂ ਦੇ ਫੱਟਾਂ ਦੇ ਉੱਤੇ ਬੰਨ੍ਹਣਾ ਔਰ ਸਿੱਖਾਂ ਨੂੰ ਖਾਣ ਵਾਸਤੇ ਦੇਣਾ। ਫਿਰ ਉਹ ਤੰਦਰੁਸਤ ਸਵੇਰ ਨੂੰ ਹੋ ਕੇ ਫਿਰ ਜੰਗ ਦੇ ਵਿੱਚ ਲੜਨ ਵਾਸਤੇ ਕਾਇਮ ਹੋ ਜਾਂਦੇ ਸਨ। ਸੋ ਗੁਰੂ ਸਵਾਰਿਓ, ਅੱਜ ਸਾਡਾ ਉਹ ਲੋਹੇ ਦੇ ਬਰਤਨ ਕਿੱਧਰ ਚਲੇ ਗਏ? ਉਹ ਲੋਹੇ ਦੇ ਖੁਰਪੇ ਕਿੱਧਰ ਚਲੇ ਗਏ? ਉਹ ਲੋਹੇ ਦੇ ਬਾਟੇ ਕਿੱਧਰ ਚਲੇ ਗਏ? ਕਹਿਣ ਦਾ ਭਾਵ ਕਿ ਸਾਨੂੰ ਐਸੇ ਸਮੇਂ ਵੱਲ ਧੱਕਿਆ ਜਾ ਰਿਹਾ ਹੈ। ਸਾਡੀ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਗਿਆ। ਸਭ ਤੋਂ ਪਹਿਲਾਂ 1984 ਦੇ ਵਿੱਚ 25,000 ਨੌਜਵਾਨ, ਜਿਨ੍ਹਾਂ ਦੀ ਸ਼ਨਾਖਤ ਭਾਈ ਖਾਲੜਾ ਜੀ ਨੇ ਕੀਤੀ ਸੀ, ਜਸਵੰਤ ਸਿੰਘ ਜੀ ਨੇ। ਪਿਆਰਿਓ, ਇਹ ਤਾਂ ਅਜੇ ਪੂਰੀ ਨਹੀਂ ਸੀ। ਪੈਰ ਪੈਰ ਦੇ ਉੱਤੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੈ, ਚੱਪਾ ਚੱਪਾ ਤੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੈ। ਔਰ ਉਸ ਤੋਂ ਬਾਅਦ ਆ ਦੂਸਰੀ ਪਿਆਰਿਓ ਹਨੇਰੀ ਆ ਗਈ ਚਿੱਟੇ ਦੀ। ਇਸ ਚਿੱਟੇ ਦੀ ਹਨੇਰੀ ਨੇ ਸਾਡੇ ਸਿੱਖ ਕੌਮ ਤੇ ਪੰਜਾਬੀਆਂ ਦੇ ਉੱਤੇ ਐਸਾ ਕਹਿਰ ਵਰਤਾਇਆ ਕਿ ਉਸ ਵੇਲੇ ਖੂਨ ਡੁੱਲ੍ਹਾ ਵੇਖ ਕੇ ਦਰਦ ਉੱਠਦਾ ਸੀ। ਪਿਆਰਿਓ, ਅੱਜ ਖੂਨ ਵੀ ਨਹੀਂ ਡੁੱਲ੍ਹਦਾ। ਇੱਕ ਸਰਿੰਜ ਦੀ ਸੂਈ ਦੇ ਨਾਲ ਹੀ ਪਤਾ ਨਹੀਂ ਸਾਡੇ ਕਿਤਨੇ ਕੁ ਨੌਜਵਾਨ ਜਿਹੜੇ ਨੇ ਉਹ ਖਤਮ ਹੋ ਗਏ। ਔਰ ਤੀਸਰਾ ਅਟੈਕ ਸਾਡੇ ਤੇ ਪਿਆਰਿਓ, ਕੈਮੀਕਲਾਂ ਵਾਲੀਆਂ ਦਵਾਈਆਂ ਸਾਡੀਆਂ ਫਸਲਾਂ ਦੇ ਵਿੱਚ ਪਵਾ ਕੇ, ਫਸਲ ਵੱਧ ਕੱਢਣ ਦਾ ਬਹਾਨਾ ਬਣਾ ਕੇ ਸਾਨੂੰ ਹੱਡਾਂ ਤੋਂ ਕਮਜ਼ੋਰ ਕੀਤਾ ਗਿਆ। ਸਿੱਖ ਇਤਿਹਾਸ ਦੇ ਵਿੱਚ ਐਸੀਆਂ ਵਿਧੀਆਂ ਦੇ ਨਾਲ ਗੱਲਾਂ ਵਾੜ ਦਿੱਤੀਆਂ ਕਿ ਸਾਨੂੰ ਜੋ ਛਕਣ ਦੇ ਗੁਰੂ ਸਾਹਿਬ ਦੇ ਵੇਲੇ ਦੇ ਹੁਕਮ ਸਨ, ਉਹਨਾਂ ਵੇਲਿਆਂ ਦੇ ਛਕਣ ਵਾਲੇ ਖਾਣਿਆਂ ਤੋਂ ਵਾਂਝਾ ਕੀਤਾ। ਔਰ ਅੱਜ ਕਿੱਥੇ ਲੱਭਦੇ ਨੇ ਭਾਈ ਉਹ ਸਿੱਖ ਜਿਹੜੇ ਸ਼ੇਰ ਦਾ ਜਬਾੜਾ ਫੜ ਕੇ ਪਾੜ ਦਿੰਦੇ ਸਨ, ਜਿਹੜੇ ਸਾਰੀ ਸਾਰੀ ਦਿਹਾੜੀ ਲੜਦੇ ਸਨ, ਥੱਕਦੇ ਨਹੀਂ ਸਨ, ਜਿਨ੍ਹਾਂ ਦੀਆਂ ਹੱਡੀਆਂ ਇੰਨੀਆਂ ਮਜ਼ਬੂਤ ਸੀ, ਦੁਸ਼ਮਣ ਦੀ ਤਲਵਾਰ ਕੱਟ ਨਹੀਂ ਸੀ ਸਕਦੀ। ਪਰ ਪਿਆਰਿਓ, ਮਾਫ਼ ਕਰਨਾ, ਅੱਜ ਅਸੀਂ, ਸਾਡੇ ਬਜ਼ੁਰਗ, ਸਾਡੇ ਨੌਜਵਾਨ, ਸਾਡੀਆਂ ਭੈਣਾਂ ਬਾਥਰੂਮ ਦੇ ਵਿੱਚ ਹੀ ਵੜ ਕੇ ਤਿਲਕ ਕੇ ਲੱਤਾਂ ਬਾਹਾਂ ਤੁੜਵਾ ਕੇ ਬਾਹਰ ਤੁਰੀਆਂ ਆਉਂਦੀਆਂ ਨੇ, ਕਿਉਂਕਿ ਸਾਡਾ ਖਾਣ ਪਾਣ ਇਤਨਾ ਕੁ ਮਾੜਾ ਹੋ ਗਿਆ ਹੈ। ਸਾਨੂੰ ਇਸ ਤਰੀਕੇ ਦੇ ਨਾਲ ਸਿੱਖ ਕੌਮ ਨੂੰ ਖਤਮ ਕੀਤਾ ਜਾਂਦਾ ਹੈ। ਪਿਆਰਿਓ, ਉਹਦੀ ਮਿਸਾਲ ਕਿਤੇ ਵੀ ਨਹੀਂ ਮਿਲਦੀ। ਪਰ ਅਜੇ ਵੀ ਅਸੀਂ ਸੁੱਤੇ ਹੋਏ ਜੇ, ਹੋਸ਼ ਕਰੀਏ, ਜਾਗੀਏ, ਤਾਂ ਕਿ ਸਾਨੂੰ ਸਮਝ ਪੈ ਜਾਵੇ ਕਿ ਸਾਡੇ ਨਾਲ ਹੋ ਕੀ ਰਿਹਾ। ਸਾਨੂੰ ਇਹ ਵੀ ਸਮਝ ਨਹੀਂ ਅਜੇ ਤੱਕ। ਸੋ ਗੁਰੂ ਸਵਾਰਿਓ, ਇਹ ਇਤਿਹਾਸ ਆਪਾਂ ਬਾਬਾ ਸੁੱਖੂ ਬਾਡੀ ਜੀ ਤੋਂ ਸ਼ੁਰੂ ਕੀਤਾ ਸੀ, ਕਿਉਂਕਿ ਲੋਹੇ ਦੇ ਸ਼ਸਤਰ ਬਣਾ ਕੇ ਉਹ ਲੈ ਕੇ ਗਏ ਸੀ। ਲੋਹੇ ਤੋਂ ਹੀ ਗੱਲ ਚੱਲੀ ਔਰ ਅਗਲਾ ਜਿਹੜਾ ਨਾਲ ਸਾਂਝਾ ਇਤਿਹਾਸ ਪਿਆਰਿਓ ਕੀਤਾ ਹੈ, ਭਰਤ ਦੇ ਭਾਂਡੇ ਵਰਤੀ ਜਾਂਦੇ ਹਾਂ, ਸਟੀਲ ਦੇ ਭਾਂਡੇ ਵਰਤੀ ਜਾਂਦੇ ਹਾਂ। ਲੋਹੇ ਨੂੰ ਅਸੀਂ ਬਿਲਕੁਲ ਅਲਵਿਦਾ ਕਹਿ ਚੁੱਕੇ ਹਾਂ ਪਿਆਰਿਓ। ਕੈਲਸ਼ੀਅਮ ਦੀ ਘਾਟ, ਵਿਟਾਮਿਨ B12 ਦੀ ਘਾਟ, ਹੋਰ ਕਈ ਅਨੇਕਾਂ ਬਿਮਾਰੀਆਂ ਸਾਡੇ ਸਰੀਰਾਂ ਦੇ ਵਿੱਚ ਘਰ ਕਰ ਰਹੀਆਂ ਨੇ, ਸਾਨੂੰ ਕਮਜ਼ੋਰ ਕਰ ਰਹੀਆਂ ਨੇ, ਕਿਉਂਕਿ ਸਾਡੀ ਕੌਮ ਨੂੰ ਖਤਮ ਕਰਨ ਦੀਆਂ ਮਿਹਨਤਾਂ ਸਰਕਾਰਾਂ ਵੱਲੋਂ ਹੀ ਬਣਦੀਆਂ ਨੇ। ਸੋ ਪਿਆਰਿਓ, ਇਤਿਹਾਸ ਲੰਮੇਰਾ ਹੋ ਰਿਹਾ ਹੈ, ਇੱਥੇ ਆਪਾਂ ਸਮਾਪਤੀ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।